ਪੰਜਾਬੀ ਸਿਰਫ Punjab ਤੇ ਕੈਨੇਡਾ ਹੀ ਨਹੀਂ, ਸਗੋਂ ਦੁਨੀਆ ਦੇ ਹਰ ਖੇਤਰ 'ਚ ਮੱਲਾਂ ਮਾਰ ਰਹੇ ਨੇ। ਹੁਣ Australia 'ਚ ਅਠਾਰਾਂ ਸਾਲਾ ਪੰਜਾਬੀ ਨੌਜਵਾਨ ਵਰਲਡ ਦਾ ਪਹਿਲਾ ਨੌਜਵਾਨ ਹੋਵੇਗਾ ਜੋ ਅਠਾਰਾਂ ਸਾਲ ਦੀ ਉਮਰ 'ਚ ਪਾਰਲੀਮੈਂਟ ਦੀ ਚੋਣ ਲੜ ਰਿਹਾ ਹੈ। ਜੀ ਹਾਂ, Nabha ਬਲਾਕ ਦੇ ਪਿੰਡ ਨਾਨੋਕੀ ਦੇ ਗਰੇਵਾਲ ਪਰਿਵਾਰ ਦਾ ਪੋਤਾ Samrat grewal Australia ਵਿਖੇ ਮਾਰਚ 'ਚ ਹੋਣ ਵਾਲੀ ਪਾਰਲੀਮੈਂਟ ਦੀ ਚੋਣ Christian Democratic Party ਵੱਲੋਂ ਲੜ ਰਿਹਾ ਹੈ। ਜਾਣਕਾਰੀ ਮੁਤਾਬਿਕ ਗਰੇਵਾਲ ਨੇ ਗ੍ਰੈਜੂਏਸ਼ਨ ਕਰਨ ਤੋਂ ਬਾਅਦ Politics ਵਿੱਚ ਕਦਮ ਰੱਖਿਆ। ਗਰੇਵਾਲ ਸਿਡਨੀ ਦੇ ਮਾਊਂਟ ਡਿਊਟ ਹਲਕੇ ਤੋਂ ਚੋਣ ਲੜ ਰਿਹਾ ਹੈ। ਇਸ ਖੁਸ਼ੀ ਨੂੰ ਲੈ ਕੇ Nabha ਬਲਾਕ ਦੇ ਪਿੰਡ ਨਾਨੋਕੀ ਵਿਖੇ Samrat grewal, ਦਾਦਾ ਦਾਦੀ ਅਤੇ ਪਰਿਵਾਰ ਦੇ ਮੈਂਬਰਾਂ 'ਚ ਖੁਸ਼ੀ ਦਾ ਮਾਹੌਲ ਪਾਇਆ ਜਾ ਰਿਹਾ ਹੈ।
ਬੈਕਗ੍ਰਾਉਂਡ ਇਹਨਾਂ ਦਾ ਇਹ ਹੈ ਜੀ, ਜਦ ਇਹ ਬਚਪਨ ਚ ਉਰੇ ਆਏ ਸੀਗੇ ਚੰਡੀਗੜ੍ਹ, ਸਾਡੀ ਨੀਜ਼ ਵਗੈਰਾ ਨਾਲ ਮਿਲੇ ਸੀਗੇ ਤੇ ਬੱਚੇ ਆਪਸ 'ਚ ਡਿਸਕਸ ਕਰ ਰਹੇ ਸੀਗੇ ਵੀ ਬਾਹਰ ਦੇ ਮੁਲਕਾਂ ਦੇ ਵਿੱਚ ਕੀ ਪ੍ਰੋਫੈਸ਼ਨ ਨੂੰ ਅਪਣਾਇਆ ਜਾਵੇ, ਤਾਂ ਇਸ ਹੋਣਹਾਰ ਬੱਚੇ ਨੇ ਆਪਣਾ ਇਹ ਅ, ਦਿਖਾਇਆ, ਆਪਣਾ ਇੰਟਰਸਟ, ਰੁਚੀ ਦਿਖਾਈ Politics ਵਿੱਚ ਤੇ ਕਾਫੀ ਅ, ਸਾਨੂੰ ਹੈਰਾਨੀ ਹੋਈ ਵੀ ਇੰਨਾ ਛੋਟਾ ਬੱਚਾ Politics ਵਿੱਚ, ਉਹ ਵੀ ਅ, ਬਾਹਰਲੇ ਦੇਸ਼ ਜਾ ਕੇ ਕਰਨਾ ਚਾਹੁੰਦਾ ਹੈ, and he has proved it right ਜੀ। ਇਹਨਾਂ ਨੂੰ ਹੁਣ Christian Democratic Party ਹੈਗੀ ਜਿਹੜੀ, ਅ, ਉਹਨਾਂ ਨੇ ਅ, ਇਹਨਾਂ ਨੂੰ ਟਿਕਟ ਦਿੱਤਾ ਹੈ ਜੀ and to contest elections from a particular constituency, and that is in Australia. And ਜੇ ਇਹ ਬੱਚਾ ਇਹ ਕੁਆਲੀਫਾਈ ਕਰਦਾ ਹੈਗਾ, election 'ਚ ਇਲੈਕਟ ਹੁੰਦਾ ਹੈਗਾ, ਤੇ one of the youngest parliamentarian of the world ਹੋਊਗਾ ਜੀ। ਇਹ ਆਪਣੇ ਪੰਜਾਬੀ ਕੌਮ ਵਾਸਤੇ, Punjab ਵਾਸਤੇ, ਹਿੰਦੁਸਤਾਨ ਵਾਸਤੇ ਇੱਥੇ ਦੀ ਲੀਨੀਏਜ ਲੈ ਕੇ ਬੰਦਾ ਉੱਥੇ ਗਿਆ ਬੱਚਾ, ਤੇ ਉਹ ਅਚੀਵਮੈਂਟ ਉਹਨਾਂ ਨੇ ਇਹ ਅਚੀਵ ਕਰਨਾ ਬਹੁਤ ਵੱਡੀ ਗੱਲ ਹੈ। ਇਹਨਾਂ ਦੇ ਪੇਰੈਂਟਸ ਨੂੰ ਵੀ ਮੈਂ ਮੁਬਾਰਕਬਾਦ ਦਿੰਦਾ ਹੈਗਾ।
ਇਸ ਮੌਕੇ ਤੇ Australia ਤੋਂ ਚੋਣ ਲੜ ਰਹੇ ਸਮਰਾਟ ਨੇ ਸੰਦੇਸ਼ ਦਿੰਦੇ ਹੋਏ ਕਿਹਾ ਕਿ ਭਾਰੀ ਬਹੁਮਤ ਨਾਲ ਉਸ ਨੂੰ ਜਿੱਤ ਦਿਵਾਈ ਜਾਵੇ ਤਾਂ ਜੋ ਉਹ ਪੰਜਾਬੀਆਂ ਦੀ ਸੇਵਾ ਕਰ ਸਕੇ। ਦੂਜੇ ਪਾਸੇ Australia 'ਚ Samrat grewal ਨੇ ਅਪੀਲ ਕੀਤੀ ਕਿ ਪੰਜਾਬੀ ਭਾਈਚਾਰਾ ਮੈਨੂੰ ਜਿਤਾ ਕੇ ਪਾਰਲੀਮੈਂਟ 'ਚ ਭੇਜੇ ਤਾਂ ਜੋ ਮੈਂ ਉਹਨਾਂ ਦੀ ਸੇਵਾ ਕਰ ਸਕਾਂ।
ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਨਾਮ ਸਮਰਾਟ ਜੋਸ਼ੂਆ ਗਰੇਵਾਲ ਹੈ and I'm the son of Ninder Grewal. My roots are Nanuki, a small village in Punjab. This year I'm running for election, and with elections just around the corner, it's important to vote for the younger generations who understand the modern issues our state is facing. I thank the C D P, the Christian Democratic Party, for having the courage and the trust to field young candidates into the New South Wales state election. I will be representing the youth and the broad Australian public who haven't been heard by major parties. And with elections to come, I ask that you all support me and the party so we can make our state better. Thank you.
Australia 'ਚ ਇਤਿਹਾਸ ਲਿਖਣ ਜਾ ਰਹੇ ਸਮਰਾਟ ਨੇ ਸਾਬਿਤ ਕਰ ਦਿੱਤਾ ਕਿ ਆਖਿਰ ਪੰਜਾਬੀ ਕਿਸੇ ਵੀ ਖੇਤਰ 'ਚ ਕਿਸੇ ਨਾਲੋਂ ਵੀ ਘੱਟ ਨਹੀਂ ਹਨ ਤੇ ਜੋ ਜਿੱਥੇ ਵੀ ਜਾਂਦੇ ਨੇ ਉਹ ਨਵਾਂ Punjab ਵਸਾ ਹੀ ਲੈਂਦੇ ਨੇ। Nabha ਤੋਂ ਹਰਮੀਤ ਮਾਨ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, Australia ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।